ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਤੀਜ ਸਪੈਸ਼ਲ ਸੂਟ ਲੈ ਕੇ ਆਏ ਜੀ। ਬੜੇ ਪਿਆਰੇ ਬ੍ਰਾਈਟ ਕਲਰ ਦੇ ਵਿੱਚ ਹੋਣਗੇ ਸਾਰੇ ਸੂਟ ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ। ਜੈਵੀਜੇ ਬ੍ਰਾਂਡ ਦੇ ਸੂਟ ਹੋਣਗੇ ਤੇ ਗੰਗਾ ਬ੍ਰਾਂਡ ਦੇ ਸੂਟ ਹੋਣਗੇ ਤੇ ਪ੍ਰਾਈਸ ਮੈਂ ਸਾਰੇ ਸੂਟਾਂ ਦੇ ਨਾਲ ਦੀ ਨਾਲ ਦੱਸੀ ਜਾਣੇ ਆ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ ਸਵਾ ਨੌ, ਸਾਢੇ ਨੌ ਦੇ ਕਰੀਬ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੁੰਦਾ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਤੇ ਪੇਮੈਂਟ ਆਨਲਾਈਨ ਹੀ ਕਰਨੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆਉਣਾ ਹੁੰਦਾ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਆ ਸਕਦੇ ਹੋ। ਸੰਡੇ ਸਾਡਾ ਕਲੋਜ਼ ਹੁੰਦਾ। ਟਾਈਮਿੰਗ ਹੈਗੀ ਹੈ ਸ਼ਾਪ ਦੀ ਸਵੇਰੇ ਸਾਢੇ ਦਸ ਤੋਂ ਰਾਤੀ ਅੱਠ ਵਜੇ ਤੱਕ ਸ਼ਾਪ ਓਪਨ ਹੁੰਦੀ ਹੈ। ਮੰਡੇ ਟੂ ਸੈਟਰਡੇ ਜਦ ਮਰਜ਼ੀ ਤੁਸੀਂ ਆ ਸਕਦੇ ਹੋ। ਗੁਰਦੁਆਰਾ ਸਿੰਘ ਸਭਾ ਜੀ ਦੇ ਨਾਲ ਰਾਜਪੁਰੇ ਹੈ ਜੀ ਆਪਣੀ ਸ਼ਾਪ, ਤਾਂ ਤੁਸੀਂ ਗੁਰਦੁਆਰਾ ਸਾਹਿਬ ਦਾ ਪੁੱਛ ਕੇ ਨਾਲ ਵਾਲੀ ਸ਼ਾਪ ਹੈ ਜੀ ਗੁਰਦੁਆਰਾ ਸਾਹਿਬ ਦੇ ਆਪਣੇ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ ਅੱਜ ਦੀ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬਹੁਤ ਪਿਆਰਾ ਇਹ ਟਮਾਟਰੀ ਰੈੱਡ ਜਿਹਾ ਕਲਰ ਹੁੰਦਾ ਜਿਹੜਾ ਬਿਲਕੁਲ ਜ਼ਿਆਦਾ ਰੈੱਡ ਨਹੀਂ ਕਹਿ ਸਕਦੇ, ਥੋੜਾ ਟੋਮੈਟੋ ਰੈੱਡ ਕਲਰ ਹੈ ਤੇ ਬੜਾ ਪਿਆਰਾ। ਇਸ ਤੇ ਇਹ ਬੜੇ ਸੋਹਣੇ ਜ਼ਰੀ ਦੇ ਫੁੱਲ ਹੈ। ਇਹ ਜੈਵੀਜੇ ਬ੍ਰਾਂਡ ਦਾ ਸੂਟ ਹੈ ਜੀ, ਤਿੰਨ ਮੀਟਰ ਦੀ ਸ਼ਰਟ ਹੈ। ਇਹ ਫਰੰਟ ਆ ਗਿਆ ਤੇ ਬੜਾ ਪਿਆਰਾ ਵਰਕ ਘੇਰੇ ਤੇ, ਬਹੁਤ ਸੌਫਟ ਪਿਓਰ ਮਸਲੀਨ ਤੇ ਹੈ ਜੀ ਇਹ, ਕਿਉਂਕਿ ਜਿਵੇਂ ਗਰਮੀ ਹੈ ਹੁਣ, ਆਪਾਂ ਨੂੰ ਤੀਜ ਦੇ ਲਈ ਸੂਟ ਚਾਹੀਦੇ ਆ ਨਾ, ਜਾਂ ਆਪਾਂ ਨੂੰ ਸੰਧਾਰਿਆਂ 'ਚ ਸੂਟ ਦੇਣੇ ਹੁੰਦੇ ਆ, ਤਾਂ ਆਪਾਂ ਨੂੰ ਗਰਮੀ ਦੇ ਅਕੋਰਡਿੰਗ ਹੀ ਫਿਰ ਵੀ ਫੈਬਰਿਕ ਲੈਣਾ ਹੁੰਦਾ। ਤਾਂ ਬਹੁਤ ਪਿਆਰਾ ਸੂਟ ਹੈ। ਇਹ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ, ਇਹ ਸਲੀਵਸ ਹੈ ਜੀ। ਇਹ ਸਲੀਵਸ ਤੇ ਅੱਗੇ ਆ ਜਾਣਾ ਵਰਕ। ਪੂਰੀ ਤਿੰਨ ਮੀਟਰ ਦੀ ਹੋ ਜਾਂਦੀ ਹੈ ਜੀ ਸ਼ਰਟ, ਕਿਉਂਕਿ ਅੱਧੇ ਮੀਟਰ ਦੀਆਂ ਅਲੱਗ ਸਲੀਵਸ ਦਿੱਤੀਆਂ ਹੋਈਆਂ। ਤੇ ਏ ਲਾਈਨ ਵੀ ਬਣਾ ਸਕਦੇ ਹੋ ਜੀ ਸ਼ਰਟ ਨੂੰ ਤੁਸੀਂ। ਫੁੱਲ ਘੇਰਾ ਜੀ, ਹੈਲਦੀ ਨਾਪ ਹੈ, ਜਿੰਨਾ ਮਰਜ਼ੀ ਦੇਖੋ ਫੁੱਲ ਘੇਰਾ ਰੈਡੀ ਕਰ ਸਕਦੇ ਹੋ ਇਹਦਾ ਤੁਸੀਂ। ਇਹ ਹੋ ਗਿਆ ਆਪਣਾ ਬਹੁਤ ਪਿਆਰੀ ਇਹ ਸ਼ਰਟ ਤੇ ਇਸ ਦੇ ਨਾਲ ਹੈ ਆਪਣੇ ਕੋਲ ਗ੍ਰੇ ਕਲਰ ਦੇ ਵਿੱਚ ਬਾਟਮ ਤੇ ਬਾਟਮ ਤੇ ਵੀ ਸਾਰਾ ਵਰਕ ਹੈ ਜੀ ਨੀਚੇ, ਚਾਹੇ ਸਲਵਾਰ ਬਣਾ ਲਓ ਚਾਹੇ ਪਲਾਜ਼ੋ, ਉਹ ਤੁਹਾਡੀ ਚੋਇਸ ਹੈ ਵੀ ਤੁਸੀਂ ਕੀ ਬਣਾਉਣਾ ਨਾਲ। ਤੇ ਪਿਓਰ ਮਸਲੀਨ ਦਾ ਹੀ ਦੁਪੱਟਾ, ਪੂਰਾ ਢਾਈ ਮੀਟਰ ਦਾ ਦੁਪੱਟਾ, ਬਹੁਤ ਗ੍ਰੇਸਫੁਲ ਸੂਟ, ਬਹੁਤ ਪਿਆਰਾ।
ਤਿੰਨ ਹਜ਼ਾਰ ਪੰਜਾਹ ਪ੍ਰਾਈਸ ਹੈ ਜੀ, ਤਿੰਨ ਹਜ਼ਾਰ ਪੰਜਾਹ ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਪਹਿਲਾ ਸੂਟ। ਇੱਥੇ ਤੋਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਦਾ। ਤਿੰਨ ਹਜ਼ਾਰ ਪੰਜਾਹ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਤਿੰਨ ਹਜ਼ਾਰ ਪੰਜਾਹ ਪ੍ਰਾਈਸ ਦੇ ਨਾਲ ਆਪਣਾ ਪਹਿਲਾ ਸੂਟ। ਨੈਕਸਟ ਕਲਰ ਆ ਗਿਆ ਆਪਣਾ। ਸਾਰਿਆਂ ਦੇ ਡਿਜ਼ਾਈਨਿੰਗ ਤੇ ਪ੍ਰਿੰਟਿੰਗ ਅਲੱਗ-ਅਲੱਗ ਹੋਣੀ ਹੈ ਜੀ, ਬਹੁਤ ਸੋਹਣੀ, ਬੜੇ ਪਿਆਰੇ ਇੱਕ ਤਰ੍ਹਾਂ ਦੇ ਬਾਟਿਕ ਪ੍ਰਿੰਟ ਦੇ ਵਿੱਚ ਹੈ ਇਹ ਸੂਟ। ਡਾਰਕ ਪਰਪਲ ਕਲਰ ਹੈ ਜੀ, ਕਾਲਸ ਤੇ ਪਰਪਲ ਕਲਰ। ਦੇਖੋ ਕਿੰਨੀ ਪਿਆਰੀ ਪ੍ਰਿੰਟਿੰਗ ਹੈ। ਇਹ ਸਾਰਾ ਗੋਲਡਨ ਜ਼ਰੀ ਦੀ ਬੂਟੀ ਵਿੱਚ ਤੇ ਘੇਰੇ ਤੇ ਬੜਾ ਪਿਆਰਾ ਵਰਕ ਹੈ। ਘੇਰੇ ਤੇ ਆ ਗਿਆ ਵਰਕ। ਤਿੰਨ ਮੀਟਰ ਦੀ ਸ਼ਰਟ ਹੈ, ਸਲੀਵਸ ਅਲੱਗ ਤੋਂ ਦਿੱਤੀਆਂ ਹੋਈਆਂ। ਇਹ ਸਲੀਵਸ ਤੇ ਆ ਜਾਣਾ ਜੀ ਵਰਕ, ਸਲੀਵਸ ਤੇ ਵਰਕ ਆ ਜਾਣਾ, ਜਿੰਨੀਆਂ ਮਰਜ਼ੀ ਖੁੱਲੀ ਸਲੀਵਸ ਬਣਾ ਲਿਓ। ਤੇ ਇਹ ਬੈਕ ਹੈ ਜੀ ਸ਼ਰਟ ਦੀ। ਦੂਜੀ ਸ਼ਰਟ ਦੀ ਮੈਂ ਦਿਖਾਉਣੀ ਭੁੱਲ ਗਈ ਸੀ। ਐਵੇਂ ਬਾਟਿਕ ਪ੍ਰਿੰਟ ਦੇ ਵਿੱਚ ਹੀ ਹੈ ਸਾਰੀ ਬੈਕ, ਐਵੇਂ ਫਰੰਟ ਬੈਕ ਸਾਰਾ, ਸਾਰੇ ਡਿਜ਼ਾਈਨ ਬਾਟਿਕ ਪ੍ਰਿੰਟ ਦੇ ਵਿੱਚ। ਬੜਾ ਸੋਹਣਾ ਡਾਰਕ ਪਰਪਲ ਕਲਰ ਹੈ ਕਾਲਸ ਤੇ, ਤੇ ਇਹਦੀ ਹੈਗੀ ਮਹਿੰਦੀ ਕਲਰ ਦੀ ਬਾਟਮ। ਬੜੀ ਪਿਆਰੀ ਮਹਿੰਦੀ ਕਲਰ ਦੀ ਬਾਟਮ ਤੇ ਬਾਟਮ ਤੇ ਵੀ ਵਰਕ ਹੈ ਤੇ ਨਾਲ ਹੈਗਾ ਪਿਓਰ ਮਸਲੀਨ ਦਾ ਦੁਪੱਟਾ, ਪੂਰਾ ਢਾਈ ਮੀਟਰ ਦਾ ਦੁਪੱਟਾ ਪ੍ਰੋਪਰ ਫਿਨਿਸ਼ਿੰਗ ਦੇ ਨਾਲ। ਬੜੇ ਸੋਹਣੇ ਪੱਲਿਆਂ ਤੇ ਇਹ ਦੇਖੋ, ਬਹੁਤ ਸੋਹਣੇ ਫੁੰਦੇ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਕਲਰ ਕੰਬੀਨੇਸ਼ਨ ਦੇਖੋ ਇਹ ਵਾਲੇ ਸੂਟ ਦਾ ਕਿੰਨਾ ਪਿਆਰਾ, ਪੈਰਟ, ਮਹਿੰਦੀ ਤੇ ਪਰਪਲ ਦਾ। ਤਿੰਨ ਹਜ਼ਾਰ ਪੰਜਾਹ ਪ੍ਰਾਈਸ ਹੈ ਜੀ, ਤਿੰਨ ਹਜ਼ਾਰ ਪੰਜਾਹ ਪ੍ਰਾਈਸ ਦੇ ਨਾਲ। ਬਾਕੀ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ ਜੀ। ਮੈਂ ਪਹਿਲਾਂ ਸਟਾਰਟਿੰਗ 'ਚ ਦੱਸਣਾ ਭੁੱਲ ਗਈ ਸੀ, ਜਿਹੜੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ ਫਿਰ ਕਈ ਵਾਰੀ ਨਹੀਂ ਪਤਾ ਚੱਲਦਾ। ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਪਲੀਜ਼ ਜ਼ਰੂਰ ਪੁੱਛ ਲਿਆ ਕਰੋ। ਤੇ ਨੈਕਸਟ ਹੈਗਾ ਮੈਰੂਨ ਕਲਰ। ਮੈਰੂਨ ਕਲਰ ਬਹੁਤ ਸੋਹਣਾ ਬਾਟਿਕ ਪ੍ਰਿੰਟ ਦੇ ਵਿੱਚ design, functional suit, light weight, ਬੜਾ ਪਿਆਰਾ ਘੇਰੇ ਤੇ ਵਰਕ ਹੈ। ਇਹ ਫਰੰਟ ਆ ਗਿਆ, ਇਹ ਸਲੀਵਸ ਆ ਜਾਣੀ ਆ ਜੀ ਸਾਈਡ ਤੇ, ਇਹ ਸਲੀਵਸ ਆ ਜਾਣੀ ਆ, ਬਹੁਤ ਸੋਹਣਾ ਵਰਕ ਸਲੀਵਸ ਤੇ ਹੈ। ਤੇ ਇਹ ਸ਼ਰਟ ਦੀ ਬੈਕ ਹੈ ਜੀ, ਇਹ ਬੈਕ ਆ ਗਈ ਜੀ ਸ਼ਰਟ ਦੀ। ਨੀਚੇ ਪੂਰਾ ਬਾਰਡਰ ਬੈਕ ਤੇ ਵੀ ਬਣਿਆ, ਬਹੁਤ ਸੋਹਣਾ ਬਾਰਡਰ ਮੈਰੂਨ ਕਲਰ ਦੇ ਵਿੱਚ। ਤੇ ਇਹਦੇ ਨਾਲ ਹੈਗੀ ਹੈ ਗ੍ਰੇ ਕਲਰ ਦੀ ਬਾਟਮ।
ਗ੍ਰੇ ਕਲਰ ਦੀ ਬਾਟਮ ਹੈ ਤੇ ਨਾਲ ਹੈਗਾ ਪਿਓਰ ਮਸਲੀਨ ਦਾ ਦੁਪੱਟਾ, ਪੂਰਾ ਢਾਈ ਮੀਟਰ ਦਾ ਪਿਓਰ ਮਸਲੀਨ ਦੇ ਵਿੱਚ ਹੈ ਜੀ ਦੁਪੱਟਾ। ਬਹੁਤ ਸੋਹਣਾ ਮੈਰੂਨ ਤੇ ਗ੍ਰੇ ਦਾ ਕੰਟਰਾਸਟ। ਤਿੰਨ ਹਜ਼ਾਰ ਪੰਜਾਹ ਪ੍ਰਾਈਸ ਦੇ ਨਾਲ, ਤਿੰਨ ਹਜ਼ਾਰ ਪੰਜਾਹ ਪ੍ਰਾਈਸ ਦੇ ਨਾਲ ਆਪਣੇ ਵਾਲੇ ਸੂਟ। ਤੇ ਨੈਕਸਟ ਹੈਗਾ ਇਹਦੇ ਵਿੱਚ ਬਲੈਕ ਕਲਰ। ਸਾਰਿਆਂ ਦੀ ਡਿਜ਼ਾਈਨਿੰਗ, ਜੇ ਤੁਸੀਂ ਦੋ ਦੋ ਸੂਟ ਵੀ ਲੈਣੇ ਆ ਤਾਂ ਵੀ ਤੁਸੀਂ ਲੈ ਸਕਦੇ ਹੋ, ਕਿਉਂਕਿ ਸਾਰਿਆਂ ਦੀ ਡਿਜ਼ਾਈਨਿੰਗ ਅਲੱਗ-ਅਲੱਗ ਹੈ ਜੀ ਇਹਨਾਂ ਸੂਟਾਂ ਦੀ। ਦੇਖੋ, ਬਲੈਕ ਬੜਾ ਪਿਆਰਾ ਬਲੈਕ ਵੀ, ਸਾਰਾ ਨੈਕ ਤੇ ਹਲਕਾ ਹਲਕਾ ਹੈਂਡ ਵਰਕ ਕੀਤਾ ਹੋਇਆ, ਨੀਚੇ ਘੇਰੇ ਤੇ ਵਰਕ ਆ ਗਿਆ। ਜੈ ਵਿਜੇ ਬ੍ਰਾਂਡ ਦੇ ਸੂਟ ਤੇ ਇਹ ਸਲੀਵਸ ਦਿੱਤੀਆਂ ਹੋਈਆਂ ਅਲੱਗ ਤੋਂ, ਜਿੰਨੇ ਮਰਜ਼ੀ ਤੁਸੀਂ ਰੈਡੀ ਕਰਾ ਸਕਦੇ ਹੋ, ਸਲੀਵਸ ਦਿੱਤੀਆਂ ਹੋਈਆਂ। ਇਹ ਬੈਕ ਹੈ ਜੀ ਸ਼ਰਟ ਦੀ, ਇਹ ਬੈਕ ਪ੍ਰਿੰਟ ਆ ਜਾਣਾ ਬੜੇ ਸੋਹਣੇ ਬਾਟਿਕ ਪ੍ਰਿੰਟ ਦੇ ਵਿੱਚ। ਚਾਹੇ ਏ ਲਾਈਨ ਬਣਾ ਲਓ ਸੂਟ ਨੂੰ, ਉਹ ਤੁਹਾਡੀ ਚੋਇਸ ਹੈ ਵੀ ਤੁਸੀਂ ਕਿਵੇਂ ਸਟਿਚ ਕਰਾਉਣਾ, ਕਿਉਂਕਿ ਪੂਰਾ ਖੁੱਲਾ ਕੱਪੜਾ ਦਿੱਤਾ ਹੋਇਆ। ਤੇ ਇਸ ਦੇ ਨਾਲ ਹੈਗਾ ਬੜਾ ਪਿਆਰਾ ਜਿਹਾ ਕਲਰ ਹੈ, ਇਹ ਬਾਟਮ ਆ ਗਈ ਤੇ ਇਹ ਹੈਗਾ ਇਸ ਦਾ ਦੁਪੱਟਾ। ਕਲਰ ਕੰਬੀਨੇਸ਼ਨ ਬੜੇ ਪਿਆਰੇ ਆ ਜੀ ਇਹਨਾਂ ਸੂਟਾਂ ਦੇ। ਇਹ ਵੀ ਬਹੁਤ ਸੋਹਣਾ ਸੂਟ ਹੈ। ਤਿੰਨ ਹਜ਼ਾਰ ਪੰਜਾਹ ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਮੈਂ ਤੁਹਾਨੂੰ ਚਾਰ ਸੂਟ ਦਿਖਾਏ ਆ ਇੱਕ ਪ੍ਰਾਈਸ ਦੇ ਵਿੱਚ, ਜੈ ਵਿਜੇ ਬ੍ਰਾਂਡ ਦੇ ਸੂਟ। ਤੇ ਨੈਕਸਟ ਸ਼ੁਰੂ ਕਰਦੇ ਹਾਂ ਆਪਾਂ ਗੰਗਾ ਬ੍ਰਾਂਡ ਦੇ ਸੂਟ। ਗੰਗਾ ਬ੍ਰਾਂਡ ਦੇ ਸੂਟ ਆ ਗਏ। ਪਿਓਰ ਔਰਗੈਂਜ਼ਾ ਦੀ ਸ਼ਰਟ ਹੈ, ਬੜੀ ਸੋਹਣੀ ਗੋਲਡਨ ਲਾਈਨਸ ਦੇ ਵਿੱਚ ਇਹ ਵਰਕ ਆ ਗਿਆ ਜੀ। ਉੱਪਰ ਨੈਕ ਬਣ ਜਾਣੀ ਹੈ ਤੇ ਨੀਚੇ ਆ ਜਾਣਾ, ਕੋਈ ਵਰਕ ਕੱਟਣ ਦਾ ਡਰ ਨਹੀਂ ਹੈਗਾ। ਉੱਪਰ ਨੈਕ ਬਣ ਕੇ ਇਹ ਨੀਚੇ ਆ ਜਾਣਾ ਜੀ ਵਰਕ ਨੈਕ ਤੋਂ। ਬਹੁਤ ਪਿਆਰਾ ਇਹ ਸੂਟ, ਇਹ ਸ਼ਰਟ ਹੈ ਬੜੀ ਸੋਹਣੀ ਗੋਲਡਨ ਲਾਈਨਸ ਦੇ ਵਿੱਚ, ਗੰਗਾ ਬ੍ਰਾਂਡ ਦਾ ਸੂਟ ਹੈ ਜੀ ਇਹ, ਪਰਪਲ ਕਲਰ ਦੇ ਵਿੱਚ ਸੂਟ ਹੈ। ਇਹ ਹੈਗੀ ਇਸ ਦੀ ਬਾਟਮ, ਇਹ ਬਾਟਮ ਆ ਗਈ ਨਾਲ ਪਲੇਨ। ਬਹੁਤ ਸੋਹਣਾ ਵਰਕ ਨੈਕ ਤੇ, ਤੇ ਨਾਲ ਹੈਗਾ ਪਿਓਰ ਔਰਗੈਂਜ਼ਾ ਦਾ ਹੀ ਦੁਪੱਟਾ। ਤੇ ਦੁਪੱਟੇ ਤੇ ਦੇਖ ਸਕਦੇ ਹੋ ਤੁਸੀਂ ਕਿੰਨਾ ਪਿਆਰਾ ਵਰਕ ਹੈ ਦੁਪੱਟੇ ਤੇ, ਹੈਵੀ ਵਰਕ ਦੁਪੱਟੇ ਤੇ, ਤੇ ਬਹੁਤ ਸੋਹਣੀ ਨਾਲ ਦੀ ਉਹ ਬਰੀਕ ਲੇਸ ਲਗਾ ਕੇ ਪ੍ਰੋਪਰ ਫਿਨਿਸ਼ਿੰਗ ਕੀਤੀ ਹੋਈ ਹੈ ਜੀ ਦੁਪੱਟੇ ਦੀ। ਬਹੁਤ ਸੋਹਣੀ ਲੁੱਕ ਹੈ, ਬੜਾ ਪਿਆਰਾ ਸੂਟ ਹੈ ਪਰਪਲ ਕਲਰ ਦੇ ਵਿੱਚ। ਕਲਰ ਬਹੁਤ ਪਿਆਰਾ ਕਲਰ ਹੈ ਜੀ ਇਹਦਾ। ਇਹ ਗੰਗਾ ਬ੍ਰਾਂਡ ਦਾ ਸੂਟ ਹੈ ਜੀ ਆਪਣਾ, ਬਹੁਤ ਸੋਹਣੇ ਵਰਕ ਦੇ ਨਾਲ। ਚੌਂਤੀ ਸੌ ਪ੍ਰਾਈਸ ਹੈ ਜੀ, ਚੌਂਤੀ ਸੌ ਪ੍ਰਾਈਸ ਹੈ ਵਾਲੇ ਸੂਟ ਦਾ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾਨੀ ਹੈ। ਇਹਦੇ ਵਿੱਚ ਹੈਗਾ ਯੈਲੋ ਕਲਰ, ਸੇਮ ਦੇ ਵਿੱਚ ਹੈ ਯੈਲੋ ਕਲਰ, ਬਹੁਤ ਪਿਆਰਾ ਵਰਕ ਨੈਕ ਤੇ।
ਨਾਲ ਪਲੇਨ ਬਾਟਮ ਤੇ ਨਾਲ ਦੁਪੱਟੇ ਦੇ ਹੈਵੀ ਵਰਕ ਹੈ ਜੀ। ਬੜਾ ਪਿਆਰਾ ਵਰਕ ਦੁਪੱਟੇ ਤੇ ਹੋਇਆ ਤੇ ਪ੍ਰੋਪਰ ਫਿਨਿਸ਼ਿੰਗ ਦੁਪੱਟੇ ਦੀ ਕੀਤੀ ਹੋਈ। ਦੇਖੋ ਕਿੰਨਾ ਪਿਆਰਾ ਸੂਟ ਹੈ, ਪ੍ਰੋਪਰ ਫਿਨਿਸ਼ਿੰਗ ਵੀ ਕੀਤੀ ਹੋਈ ਹੈ ਦੁਪੱਟੇ ਦੀ। ਬਹੁਤ ਸੋਹਣੀ ਲੁੱਕ ਹੈ ਜੀ। ਗੰਗਾ ਬ੍ਰਾਂਡ ਦਾ ਸੂਟ, ਚੌਂਤੀ ਸੌ ਪ੍ਰਾਈਸ ਹੈ, ਚੌਂਤੀ ਸੌ ਪ੍ਰਾਈਸ ਹੈ ਇਹਦਾ ਸੂਟ। ਨੈਕਸਟ ਹੈਗਾ ਇਹਦੇ ਵਿੱਚ ਸੇਮ ਦੇ ਵਿੱਚ ਮਰੂਨ ਕਲਰ, ਸੇਮ ਦੇ ਵਿੱਚ ਮਰੂਨ ਕਲਰ ਹੈ, ਪਲੇਨ ਬਾਟਮ, ਬੜੀ ਪਿਆਰੀ ਗੋਲਡਨ ਲਾਈਨਸ ਦੇ ਨਾਲ ਸ਼ਰਟ ਤੇ ਨੈਕ ਤੇ ਵਰਕ ਹੋਇਆ ਤੇ ਦੁਪੱਟੇ ਤੇ ਬੜਾ ਪਿਆਰਾ ਹੈਵੀ ਵਰਕ ਦੁਪੱਟੇ ਤੇ। ਬਹੁਤ ਸੋਹਣੀ ਲੁੱਕ ਹੈ, ਬਹੁਤ ਪਿਆਰਾ ਵਰਕ ਕੀਤਾ ਹੋਇਆ ਇਹ ਦੁਪੱਟੇ ਤੇ, ਬਹੁਤ ਸੋਹਣਾ। ਇਹ ਸਿਰ ਤੇ ਵੀ ਲੈਣਾ ਦੁਪੱਟਾ, ਬਿਲਕੁਲ ਨਹੀਂ ਫਿਸਲਣਾ। ਚੌਂਤੀ ਸੌ ਪ੍ਰਾਈਸ ਹੈ ਜੀ। ਤਿੰਨ ਸੂਟ ਮੈਂ ਤੁਹਾਨੂੰ ਇੱਕ ਪ੍ਰਾਈਸ ਦੇ ਵਿੱਚ ਦਿਖਾਏ ਆ, ਇੱਕ ਡਿਜ਼ਾਈਨ ਦੇ ਵਿੱਚ ਤਿੰਨ ਕਲਰ। ਨੈਕਸਟ ਆ ਗਿਆ, ਇਹ ਵੀ ਗੰਗਾ ਬ੍ਰਾਂਡ ਦਾ ਸੂਟ ਹੈ ਜੀ ਆਪਣਾ, ਮਜੈਂਟਾ ਕਲਰ ਦੇ ਵਿੱਚ ਹੈ ਇਹ, ਸਿਲਕ ਬੇਸ ਤੇ ਹੈ ਜੀ ਇਹ ਵਾਲਾ ਸੂਟ। ਇਹ ਸਿਲਕ ਬੇਸ ਤੇ ਹੈ। ਇਹ ਦੇਖੋ ਫਰੰਟ ਆ ਗਿਆ ਸ਼ਰਟ ਦਾ, ਇਹ ਫਰੰਟ ਹੈ ਜੀ ਸ਼ਰਟ ਦਾ। ਬਹੁਤ ਸੋਹਣਾ ਫਲਾਵਰ ਬਣੇ ਹੋਏ ਆ ਤੇ ਹਲਕੀ ਹਲਕੀ ਆਊਟਲਾਈਨਿੰਗ ਕੀਤੀ ਹੋਈ ਹੈ ਤੇ ਘੇਰੇ ਤੇ ਵਰਕ ਹੈ। ਇਹ ਘੇਰੇ ਤੇ ਵਰਕ ਆ ਗਿਆ, ਬਹੁਤ ਸੋਹਣਾ ਮਜੈਂਟਾ, ਡਾਰਕ ਮਜੈਂਟਾ ਕਲਰ ਹੈ। ਇਹ ਫਰੰਟ ਹੈ ਸ਼ਰਟ ਦਾ, ਇਹ ਵੀ ਗੰਗਾ ਬ੍ਰਾਂਡ ਦਾ ਸੂਟ ਹੈ ਜੀ। ਇਹ ਬੈਕ ਆ ਗਈ ਸ਼ਰਟ ਦੀ, ਇਹ ਬੈਕ ਤੇ ਪ੍ਰਿੰਟਿੰਗ ਆ ਜਾਣੀ ਹੈ। ਬਹੁਤ ਸੋਹਣਾ ਛੋਟੇ ਪ੍ਰਿੰਟ ਦੇ ਵਿੱਚ ਬੈਕ ਤੇ ਇਸ ਦੇ ਨਾਲ ਬੜਾ ਪਿਆਰਾ ਦੁਪੱਟਾ। ਇਹ ਹੈਗਾ ਇਸ ਦਾ ਦੁਪੱਟਾ। ਇਹ ਬੱਤੀ ਸੌ ਪ੍ਰਾਈਸ ਹੈ ਜੀ, ਬੱਤੀ ਸੌ ਪ੍ਰਾਈਸ ਹੈ ਵਾਲੇ ਸੂਟ ਦਾ। ਇਹ ਸਿੰਗਲ ਹੀ ਹੈ ਸੂਟ, ਬੱਤੀ ਸੌ ਪ੍ਰਾਈਸ ਦੇ ਨਾਲ। ਨੈਕਸਟ ਡਿਜ਼ਾਈਨ, ਇਹ ਵੀ ਗੰਗਾ ਬ੍ਰਾਂਡ ਦਾ ਸੂਟ ਹੈ ਤੇ ਬੜੀ ਪਿਆਰੀ ਪ੍ਰਿੰਟਿੰਗ ਦੇਖੋ ਇਹ ਵਾਲੇ ਸੂਟ ਦੀ। ਸਿਲਕ ਬੇਸ ਤੇ ਹੈ ਜੀ ਇਹ ਵਾਲੇ ਸੂਟ ਜਿਹੜੇ ਮੈਂ ਹੁਣ ਤੁਹਾਨੂੰ ਦਿਖਾ ਰਹੀ ਹਾਂ। ਪ੍ਰਿੰਟ ਦੇਖੋ ਕਿੰਨਾ ਸੋਹਣਾ ਇਹਦਾ ਸੂਟ ਦਾ, ਬੜਾ ਸੋਹਣਾ ਰੈੱਡ ਕਲਰ ਹੈ ਤੇ ਬੜੀ ਪਿਆਰੀ ਪ੍ਰਿੰਟਿੰਗ ਤੇ ਵਿੱਚ ਸਾਰਾ ਹੈਂਡ ਵਰਕ ਕੀਤਾ ਹੋਇਆ ਹੈ। ਵਿੱਚ ਜਿਹੜਾ ਤੁਹਾਨੂੰ ਦਿਖ ਰਿਹਾ, ਬਹੁਤ ਸੋਹਣਾ ਹੈਂਡ ਵਰਕ ਕੀਤਾ ਹੋਇਆ। ਇਹ ਫਰੰਟ ਆ ਗਿਆ ਸ਼ਰਟ ਦਾ, ਘੇਰੇ ਤੇ ਵੀ ਬਹੁਤ ਸੋਹਣਾ ਇਹ ਫਲਾਵਰਸ ਆਊਟਲਾਈਨ ਕੀਤੇ ਹੋਏ ਆ ਬੜੇ ਪਿਆਰੇ ਪਿਆਰੇ। ਤੇ ਫਰੰਟ ਹੈ, ਬੈਕ ਤੇ ਵੀ ਸੇਮ ਪ੍ਰਿੰਟਿੰਗ ਹੈ ਜੀ ਸ਼ਰਟ ਦੀ। ਇਹ ਬੈਕ ਆ ਗਈ, ਬਹੁਤ ਸੋਹਣਾ ਵੱਡੇ ਪ੍ਰਿੰਟ ਦੇ ਵਿੱਚ ਗੰਗਾ ਬ੍ਰਾਂਡ ਦਾ ਸੂਟ ਹੈ, ਜਿਨ੍ਹਾਂ ਨੂੰ ਥੋੜਾ ਵੱਡਾ ਪ੍ਰਿੰਟ ਪਸੰਦ ਹੈ। ਤੇ ਨਾਲ ਹੈਗਾ ਬੜਾ ਪਿਆਰਾ ਦੁਪੱਟਾ, ਢਾਈ ਢਾਈ ਮੀਟਰ ਦੇ ਦੁਪੱਟੇ ਹੋਣਗੇ। ਪ੍ਰਿੰਟਿੰਗ ਦੇਖੋ ਦੁਪੱਟੇ ਦੀ ਕਿੰਨੀ ਪਿਆਰੀ ਹੈ, ਬਹੁਤ ਸੋਹਣਾ ਦੁਪੱਟਾ। ਚੌਂਤੀ ਸੌ ਪ੍ਰਾਈਸ ਹੈ ਜੀ, ਚੌਂਤੀ ਸੌ ਪ੍ਰਾਈਸ ਹੈ ਵਾਲੇ ਸੂਟ ਦਾ। ਨੈਕਸਟ ਸੂਟ ਆ ਗਿਆ ਆਪਣਾ, ਇਹ ਵੀ ਗੰਗਾ ਬ੍ਰਾਂਡ ਦਾ ਹੀ ਹੈ ਜੀ, ਪਰਪਲ ਕਲਰ ਦੇ ਵਿੱਚ। ਬਹੁਤ ਸੋਹਣਾ ਖਿੜਮਾ ਜਿਹਾ ਪਰਪਲ ਹੈ, ਬਹੁਤ ਘੱਟ ਮਿਲਦਾ ਜੀ ਇਹ ਵਾਲਾ ਪਰਪਲ ਕਲਰ। ਐਗਜ਼ੈਕਟ ਜਿਹੜਾ ਪ੍ਰੋਪਰ ਪਰਪਲ ਹੈ, ਉਹ ਵਾਲਾ ਕਲਰ ਹੈ ਜੀ ਇਹ। ਬਹੁਤ ਸੋਹਣਾ ਘੇਰੇ ਤੇ ਪ੍ਰਿੰਟ ਤੇ ਵਰਕ ਸਾਰਾ ਇਹ ਆਊਟਲਾਈਨ ਕੀਤਾ ਹੋਇਆ ਫਲਾਵਰਸ ਨੂੰ, ਤੇ ਬੜੀ ਪਿਆਰੀ ਵੇਲ, ਬਰੀਕ ਵੇਲ ਬਣੀ ਹੋਈ ਹੈ ਘੇਰੇ ਤੇ। ਇਹ ਫਰੰਟ ਦਿਖਾ ਰਹੀ ਹਾਂ ਮੈਂ ਤੁਹਾਨੂੰ ਸ਼ਰਟ ਦਾ। ਇਹ ਸਲੀਵਸ ਤੇ ਆ ਜਾਣਾ ਜੀ ਵਰਕ ਜਿਹੜਾ ਸਾਈਡ ਤੇ ਦਿੱਤਾ ਹੋਇਆ, ਇਹ ਵਰਕ ਸਲੀਵਸ ਤੇ ਆ ਜਾਣਾ। ਤੇ ਬੈਕ ਤੇ ਬੜੀ ਪਿਆਰੀ ਪ੍ਰਿੰਟਿੰਗ ਬੈਕ ਤੇ। ਇਹ ਬੈਕ ਹੈ ਜੀ ਸ਼ਰਟ ਦੀ, ਬਹੁਤ ਸੋਹਣੇ ਪ੍ਰਿੰਟ ਦੇ ਨਾਲ ਬੈਕ, ਪਰਪਲ ਕਲਰ ਤੇ ਨਾਲ ਹੈਗਾ ਬੜਾ ਪਿਆਰਾ ਦੁਪੱਟਾ। ਦੁਪੱਟਾ ਪੂਰੇ ਢਾਈ ਢਾਈ ਮੀਟਰ ਦੇ ਦੁਪੱਟੇ। ਇਹ ਗੰਗਾ ਬ੍ਰਾਂਡ ਦਾ ਸੂਟ ਹੈ, ਚੌਂਤੀ ਸੌ ਪ੍ਰਾਈਸ ਹੈ ਜੀ, ਚੌਂਤੀ ਸੌ ਪ੍ਰਾਈਸ ਦੇ ਨਾਲ ਇਹ ਦੋ ਸੂਟ। ਨੈਕਸਟ ਡਿਜ਼ਾਈਨ ਦਿਖਾਉਂਦੇ ਹਾਂ। ਬੜਾ ਸੋਹਣਾ ਫੰਕਸ਼ਨਲ ਸੂਟ ਹੈ ਜੀ ਇਹ, ਪੀਚ ਕਲਰ ਦੇ ਵਿੱਚ। ਇਹ ਪੀਚ ਕਲਰ ਦੇ ਵਿੱਚ ਨੈਕ ਤੇ ਸਾਰਾ ਹੈਂਡ ਵਰਕ ਹੈ ਜੀ ਦਬਕੇ ਦਾ। ਨੈਕ ਤੇ ਹੈਂਡ ਵਰਕ ਹੈ ਜੀ ਦਬਕੇ ਦਾ, ਸਾਰਾ ਗੋਲਡਨ ਜ਼ਰੀ ਦੇ ਨਾਲ ਬਹੁਤ ਸੋਹਣਾ ਪ੍ਰਿੰਟ, ਪੀਚ ਕਲਰ ਦੇ ਵਿੱਚ ਸ਼ਰਟ ਤੇ ਘੇਰੇ ਤੇ ਬੜੀ ਸੋਹਣੀ ਲੇਸਿਸ ਦੀ ਡਿਜ਼ਾਈਨਿੰਗ ਕੀਤੀ ਹੋਈ ਹੈ। ਇਹ ਸ਼ਰਟ ਹੋ ਗਈ ਆਪਣੀ, ਨੈਕ ਤੇ ਸਾਰਾ ਹੈਂਡ ਵਰਕ ਹੈ, ਪੀਚ ਬਾਟਮ ਪਲੇਨ ਤੇ ਦੁਪੱਟਾ ਦੇਖੋ ਔਰਗੈਂਜ਼ਾ ਦਾ, ਬੜਾ ਪਿਆਰਾ ਪਿਓਰ ਔਰਗੈਂਜ਼ਾ ਦਾ ਦੁਪੱਟਾ ਤੇ ਦੁਪੱਟੇ ਤੇ ਵਰਕ ਦੇਖੋ ਕਿੰਨਾ ਪਿਆਰਾ ਹੈ, ਬਹੁਤ ਪਿਆਰਾ। ਇਹ ਫੋਰ ਸਾਈਡ ਕੀਤਾ ਹੋਇਆ ਜੀ ਵਰਕ ਦੁਪੱਟੇ ਤੇ, ਫੋਰ ਸਾਈਡ ਵਰਕ, ਬਿਲਕੁਲ ਲਾਈਟ weight ਦੁਪੱਟਾ ਤੇ ਵਿੱਚ ਬੂਟੀਆਂ। ਜਿਵੇਂ ਆਪਣੇ ਗਰਮੀਆਂ 'ਚ ਆਪਾਂ ਨੂੰ ਬਹੁਤ ਹੈਵੀ ਸੂਟ ਪਾਉਣ ਨੂੰ ਦਿਲ ਨਹੀਂ ਕਰਦਾ, ਤਾਂ ਬੈਸਟ ਸੂਟ ਹੈ ਜੀ ਇਹ ਅੱਜ ਦੇ। ਇਹ ਦੇਖੋ ਫੋਰ ਸਾਈਡ ਦੁਪੱਟਾ, ਜਿਵੇਂ ਮਰਜ਼ੀ ਸਿਰ ਤੇ ਲੈ ਲਓ ਦੁਪੱਟੇ ਨੂੰ, ਤੇ ਬਿਲਕੁਲ ਸੌਫਟ ਦੇ ਵਿੱਚ ਦੁਪੱਟਾ, ਵਿੱਚ ਬੂਟੀ ਦੇ ਨਾਲ ਪ੍ਰੋਪਰ ਫਿਨਿਸ਼ਿੰਗ ਦੁਪੱਟੇ ਦੀ। ਦੇਖੋ ਕਿੰਨੇ ਪਿਆਰੇ ਲਟਕਣ ਵੀ ਲੱਗੇ ਹੋਏ ਆ। ਇਹ ਤੁਸੀਂ ਤੁਹਾਡੀ ਮਰਜ਼ੀ ਹੈ ਰੱਖਣੇ ਆ ਜਾਂ ਰਿਮੂਵ ਕਰਨੇ ਆ, ਉਹ ਤੁਸੀਂ ਤੁਹਾਡੀ ਚੋਇਸ ਹੈ। ਤੇ ਬੜਾ ਪਿਆਰਾ ਇਹ ਵਰਕ ਕੀਤਾ ਹੋਇਆ। ਬੱਤੀ ਸੌ ਪ੍ਰਾਈਸ ਹੈ ਜੀ, ਬੱਤੀ ਸੌ ਪ੍ਰਾਈਸ ਹੈ ਵਾਲੇ ਸੂਟ ਦਾ। ਇਹਦੇ ਵਿੱਚ ਸੇਮ ਦੇ ਵਿੱਚ ਆਪਣੇ ਕੋਲ ਹੈਗਾ ਫਰੋਜ਼ੀ ਕਲਰ, ਸੇਮ ਦੇ ਵਿੱਚ ਫਰੋਜ਼ੀ ਕਲਰ ਹੈ, ਬਹੁਤ ਪਿਆਰਾ, ਸਾਰਾ ਹੈਂਡ ਵਰਕ ਦਬਕੇ ਦਾ ਕੰਮ ਨੈਕ ਤੇ ਕੀਤਾ ਹੋਇਆ।
ਪਲੇਨ ਬਾਟਮ ਨਾਲ ਫਿਰੋਜ਼ੀ ਕਲਰ ਦੇ ਵਿੱਚ ਤੇ ਦੁਪੱਟਾ ਬੜਾ ਹੀ ਪਿਆਰਾ, ਪੂਰਾ ਢਾਈ ਮੀਟਰ ਦਾ ਦੁਪੱਟਾ ਤੇ ਦੁਪੱਟੇ ਦੇ ਫੋਰ ਸਾਈਡ ਬਹੁਤ ਸੋਹਣਾ ਵਰਕ ਫੋਰ ਸਾਈਡ ਦੁਪੱਟੇ ਦੇ ਕੀਤਾ ਹੋਇਆ। ਦੇਖੋ, ਫਿਨਿਸ਼ਿੰਗ ਦੇਖੋ ਦੁਪੱਟੇ ਦੀ ਵਰਕ ਦੀ, ਤੇ ਬੜੇ ਸੋਹਣੇ ਕਟਾਮ ਕੀਤੇ ਹੋਏ ਆ ਤੇ ਸਾਰਾ ਬਹੁਤ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ। ਵਿੱਚ ਸਾਰੇ ਦੇ ਵਿੱਚ ਬੂਟੀ ਹੈ ਤੇ ਫੋਰ ਸਾਈਡ ਵਰਕ ਦੇ ਨਾਲ। ਬੱਤੀ ਸੌ ਪ੍ਰਾਈਸ ਹੈ ਜੀ, ਬੱਤੀ ਸੌ ਪ੍ਰਾਈਸ ਦੇ ਨਾਲ ਇਹ ਦੋ ਸੂਟ ਮੈਂ ਤੁਹਾਨੂੰ ਦਿਖਾਇਆ, ਬੱਤੀ ਸੌ ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.